ਭਰਪੂਰ ਆਨੰਦ ਲਿਆ ਪਿਆ ਜੀ।
ਬਿਲਕੁਲ ਬਿਲਕੁਲ, ਬਰਫੀਲਾ ਏਰੀਆ ਪੂਰਾ।
ਹਾਂਜੀ ਹਾਂ।
ਮੈਂ ਕਹਿੰਦਾ ਆਪਣੇ ਤਾਂ ਉੱਥੇ ਪੂਰੀ ਗਰਮੀ ਪੈ ਰਹੀ ਹੈ ਤੇ ਇੱਥੇ ਪੂਰੀ ਠੰਡ ਦੇਖ ਲਓ।
ਪੂਰੀ। ਹਾਂ।
Village ghangriya, village ghangriya waterfall ਆ ਤੇ ਪਹਾੜ ਦੇਖ ਲਓ ਤੁਸੀਂ, ਕੀ ਬਾਤ ਹੈ, ਕੀ ਵਿਊ ਹੈ। ਇੱਕ ਗ੍ਰਾਮ ਕਿੰਨੇ ਦਾ? ਤੀਹ ਰੁਪਏ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਤੇ। ਅੱਜ ਦੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਵਿਲੇਜ ghangriya gobind dham. Gobind Dham ਤੇ ਸਾਨੂੰ ਇੱਕ ਹੋਰ ਨਾਈਟ ਇੱਥੇ ਸਟੇ ਕਰਨੀ ਪੈ ਰਹੀ ਹੈ। ਕੰਨ ਹੋ ਰਿਹਾ ਪੂਰੇ ਠੰਡੇ, ਦੇਖ ਲਓ ਠੰਡ ਇੰਨੀ ਜ਼ਿਆਦਾ ਵਾ। ਤੇ ਜਿਹਨੇ ਵੀ ਆਉਣਾ ਆਪਣਾ ਅਰੇਂਜਮੈਂਟ ਪੂਰਾ, ਜਦੋਂ ਵੀ ਆਉਣਾ ਗਰਮ ਕੱਪੜੇ ਨਾਲ ਲੈ ਕੇ ਆਓ। ਦਸੰਬਰ ਵਾਲਾ ਮੌਸਮ ਹੋਇਆ ਪਿਆ ਨਾ, ਦੇਖ ਲਓ ਦਸੰਬਰ ਵਾਲਾ ਮੌਸਮ ਆ ਪੂਰਾ, ਜੂਨ ਦੇ ਵਿੱਚ ਹੀ ਆਪਣੇ ਪੰਜਾਬ 'ਚ ਤਾਂ ਪੂਰੀ ਗਰਮੀ ਪੈ ਰਹੀ ਆ।
ਹੋਰ।
ਦੇਖ ਲਓ ਇੱਕ ਵਾਰੀ ਇਹ ਵਿਊ, ਫਿਰ ਤੁਹਾਨੂੰ ਵਿਲੇਜ ghangriya ਦਿਖਾਉਂਦੇ ਆ। ਕੋਈ ਵਿਲੇਜ ghangriya ਦਾ ਦ੍ਰਿਸ਼, ਆਸ-ਪਾਸ ਪਹਾੜ ਹੀ ਪਹਾੜ। ਤੇ ਇਹ ਜਿਹੜੀ ਬਰਫ਼ਬਾਰੀ ਤੁਸੀਂ ਦੇਖ ਰਹੇ ਹੋ ਇਹ ਹੁਣੇ ਹੁਣੇ ਪਈ ਆ, ਸਵੇਰੇ ਸਵੇਰੇ ਬਿਲਕੁਲ ਘੱਟ ਸੀਗੀ, ਖਾਲੀ ਸੀ ਬਿਲਕੁਲ।
ਸਵੇਰੇ ਪਹਾੜ ਖਾਲੀ ਸੀਗੇ।
ਤੇ ਹੁਣ ਦੇਖੋ ਕਿੰਨੀ ਬਰਫ਼ਬਾਰੀ ਹੋ ਗਈ। ਤੇ ਆਸ-ਪਾਸ ਦੇਖੋ ਤੁਸੀਂ ਕਿੰਨਾ ਸੋਹਣਾ ਦ੍ਰਿਸ਼ ਆ, ਪਹਾੜ ਹੀ ਪਹਾੜ ਦੇਖ ਲਓ। ਤੇ ਅੱਜ ਦੀ ਨਾਈਟ ਸਾਨੂੰ ਇੱਥੇ ਸਟੇ ਕਰਨੀ ਪੈ ਰਹੀ ਹੈ ਕਿਉਂਕਿ ਬਹੁਤ ਜ਼ਿਆਦਾ ਬਰਫ਼ਬਾਰੀ ਹੋ ਗਈ ਸੀ ਰਾਤ ਤੇ ਗਲੇਸ਼ੀਅਰ ਗਿਰ ਗਿਆ ਸੀ, ਜਿਹਨੂੰ ਸਾਫ਼ ਕਰਨ ਲਈ ਪੂਰਾ ਦਿਨ ਲੱਗ ਗਿਆ ਕੱਲ੍ਹ ਦਾ। ਤੇ ਅੱਜ ਫਿਰ ਅਸੀਂ ਤੁਹਾਨੂੰ ਗੋਬਿੰਦ ਧਾਮ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਨਾਲ ਵਿਲੇਜ ghangriya।
ਹਾਂਜੀ, ਦੋ ਕਿਲੋਮੀਟਰ ਤੇ ਇੱਕ ਕਿਲੋਮੀਟਰ ਦੇ ਖੁਰਲੀ ਬਣੀ ਆ, ਤਿੰਨ ਕਿਲੋਮੀਟਰ ਤੇ ਖੁਰਲੀ ਬਣੀ। ਉੱਥੋਂ ਜਾ ਕੇ ਨਾ ਪਾਣੀ ਪੀਣਾ ਵਾ। ਇਹਨਾਂ ਉੱਥੋਂ ਜਾ ਕੇ ਪਾਣੀ ਪੀਣਾ ਵਾ।
ਸਮਾਨ ਕਿੰਨਾ ਲੈ ਕੇ ਆਉਂਦੇ?
ਪਰਸੋਂ ਆਇਆ।
ਗੁਰਦੁਆਰਾ ਸ੍ਰੀ gobind dham hemkunt sahib ghangriya village. ਦੇਖੋ ਜੀ, ਇਹ ਹੈਗਾ ਲੰਗਰ ਹਾਲ। ਦੇਖੋ ਸੰਗਤ ਜੀ, ਗੁਰਦੁਆਰਾ ਸ਼੍ਰੀ hemkunt sahib Gobind Dham, ਸਾਹਮਣੇ ਹੈਗਾ ਜੀ ਲੰਗਰ ਹਾਲ। ਇੱਧਰ ਸੰਗਤਾਂ ਬੈਠੀਆਂ ਨੇ, ਟੇਬਲ ਲੱਗੇ ਹੋਏ ਆ ਬੈਠਣ ਨੂੰ। ਵਿਲੇਜ ghangriya, village ghangriya 'ਚ ਪੈਂਦਾ ਇਹ ਗੁਰਦੁਆਰਾ ਸਾਹਿਬ ਤੇ ਗੋਬਿੰਦ ਘਾਟ ਤੋਂ ਤੇਰਾਂ ਕਿਲੋਮੀਟਰ। ਸੰਗਤ ਜੀ, ਇਹ ਉਹ ਦਰਖਤ ਹੈ ਜਿਸ ਵਿੱਚ ਬਾਬਾ ਮੋਦਨ ਸਿੰਘ ਜੀ ਦੀ ਰਿਹਾਇਸ਼ ਸੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਸ਼੍ਰੀ hemkunt sahib ਦੀ ਖੋਜ ਕੀਤੀ ਸੀ ਤੇ ਉੱਨੀ ਸੌ ਸੱਠ ਈਸਵੀ ਤੱਕ ਯਾਤਰੀਆਂ ਦੀ ਸੇਵਾ ਕੀਤੀ ਸੀ। ਦੇਖ ਲਓ ਜੀ ਵਿਲੇਜ ghangriya ਦੀ ਮਾਰਕੀਟ ਤੇ ਸਾਈਡਾਂ ਦੇ ਸਾਰੇ ਹੋਟਲ ਹੀ ਹੋਟਲ ਆ। ਤੇ ਇੱਧਰ ਦੇਖ ਲਓ ਟੀਸੀਆਂ ਤੇ ਪਹਾੜ, ਬਰਫ਼ ਜੰਮੀ ਪਈ ਆ। ਸੰਗਤਾਂ ਵਾਪਸ ਆ ਰਹੀਆਂ ਉਹ ਜਿਹੜੀਆਂ ਸਵੇਰੇ ਸੱਤ ਵਜੇ ਗਈਆਂ ਸੀ, ਉਹਨਾਂ ਨੂੰ ਵਾਪਸ ਭੇਜਤਾ ਉੱਤੋਂ।
ਕੋਸ਼ਿਸ਼ ਕਰਾਂਗੇ ਜਿੰਨਾ ਕੁ ਆਪ ਤੁਰੇ ਆਉਂਦੇ ਕਿ ਨਹੀਂ।
ਦੇਖ ਲਓ, ਜਿਹੜੇ ਸਵੇਰੇ ਸੱਤ ਵਜੇ ਗਏ ਸੀ ਵਾਪਸ ਭੇਜਦੇ ਆ ਉਹਨਾਂ ਨੂੰ। ਸ਼ੁਕਰ ਆਪਾਂ ਨਹੀਂ ਗਏ, ਹਨਾ ਗਗਨ? ਤੂੰ ਕਹਿੰਦਾ ਸੀ ਚੱਲਣਾ।
ਅਸੀਂ ਮਨਾ ਕਰ ਰਹੇ ਤੇ।
ਹਾਂ, ਤੇ ਪਹਾੜ ਦੇਖ ਲਓ ਕਿੰਨੀ ਬਰਫ਼ ਪਈ ਹੋਈ ਆ।
ਆਪਾਂ ਆਏ ਆ ਤਾਂ ਵੀ ਉਦੋਂ ਦਾ ਨਹੀਂ ਸੀ।
ਇਹ ਵਿਲੇਜ ghangriya, village ghangriya ਦਾ ਦ੍ਰਿਸ਼ ਦਿਖਾ ਰਿਹਾ ਤੁਹਾਨੂੰ ਪੂਰਾ, ਦੇਖ ਲਓ। ਵਿਲੇਜ ghangriya Gobind Dham. ਆ ਜਿਹੜੇ ਲਾਏ ਹੋਏ ਆ ਤੰਬੂ ਦੇਖ ਲਓ, ਸਾਰੇ ਘੋੜੇ ਰਹਿੰਦੇ ਇੱਥੇ ਜਿਹੜੇ ਉੱਪਰ ਥੱਲੇ ਛੱਡ ਕੇ ਆਉਂਦੇ ਆ ਯਾਤਰੀਆਂ ਨੂੰ, ਦੇਖ ਲਓ।
ਲੋ ਉੱਪਰ ਆ ਕੇ ਦਿਖਾਉਂਦੇ ਆ ਤੁਹਾਨੂੰ ਵਿਲੇਜ ghangriya, ਦੇਖ ਲਓ ਸਾਹਮਣੇ ਬਿਲਕੁਲ ਇਹ ਵਿਲੇਜ ਆ। ਦੇਖੋ ਜੀ, ਇਹ ਹੈਗਾ ਵਾਟਰਫਾਲ, ਬਰਫ਼ ਦਾ ਪਾਣੀ ਖੁਰ ਖੁਰ ਕੇ ਆ ਰਿਹਾ ਪਹਾੜਾਂ ਤੋਂ। ਦੇਖੋ village ghangriya, village ghangriya waterfall ਆ ਤੇ ਪਹਾੜ ਦੇਖ ਲਓ ਤੁਸੀਂ, ਕਿਆ ਬਾਤ ਹੈ, ਕਿਆ ਵਿਊ ਹੈ। ਦੇਖ ਲਓ ਪਾਣੀ ਕਿਵੇਂ ਛਾਂ ਛਾਂ ਕਰਦਾ ਆ ਰਿਹਾ। ਲੋਕ ਇੱਥੇ ਸੈਲਫੀਆਂ ਵਗੈਰਾ ਲੈ ਰਹੇ ਆ, ਫੋਟੋਆਂ ਫੋਟੋਆਂ ਖਿੱਚ ਰਹੇ ਆ। ਦੇਖੋ ਵਾਟਰਫਾਲ ਦਾ ਵਿਊ ਤੁਹਾਨੂੰ ਦਿਖਾਤਾ। ਇਸ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ gobind dham village ghangriya, ਤੇ ਅੱਜ ਨਾਈਟ ਸਟੇ ਕਰਾਂਗੇ ਇੱਥੇ ਹੋਟਲ 'ਚ, ਇੱਥੇ ਰੂਮ ਲਿਆ ਹੋਇਆ, ਕਿਉਂਕਿ ਅੱਜ ਬਹੁਤ ਜ਼ਿਆਦਾ ਦਿੱਕਤ ਸੀ। ਜਿਹੜੇ ਸਵੇਰੇ ਵੀ ਗਏ ਸੀ ਯਾਤਰੀ, ਉਹਨਾਂ ਨੂੰ ਵੀ ਵਾਪਸ ਭੇਜਤਾ ਸੀ। ਇਸ ਕਰਕੇ ਅਸੀਂ ਅੱਜ ਟਰੈਕ ਸ਼ੁਰੂ ਨਹੀਂ ਕੀਤਾ ਉੱਪਰ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਲਈ। ਲਓ ਜੀ, ਭਾਜੀ ਮਿਲੇ ਸੀ ਮੈਨੂੰ ਲੁਧਿਆਣੇ ਤੋਂ, ਦੇਖ ਲਓ। ਤੇ ਭਾਜੀ ਦਾ ਨਾਮ ਹੈਗਾ, ਤੁਹਾਡਾ ਨਾਮ ਕੀ ਹੈ?
ਸਾਹਿਬੀ। ਪ੍ਰਦੀਪ।
ਪ੍ਰਦੀਪ ਸਿੰਘ ਜੀ। ਲਓ ਜੀ, ਲੁਧਿਆਣੇ ਤੋਂ ਭਾਈ, ਤੇ ਇਹ ਹੈਗੇ ਸਾਹਿਬ ਜੀ ਮਲੇਰਕੋਟਲੇ ਤੋਂ, hemkunt sahib ਦੀ ਯਾਤਰਾ ਵਾਸਤੇ ਆਏ ਨੇ।
ਮਲੇਰਕੋਟਲੇ ਤੋਂ।
ਤੇ ਭਾਈ ਕਿੱਦਾਂ ਲੱਗਿਆ ਵੈਸੇ ਆ ਕੇ ਮਾਹੌਲ?
ਬਹੁਤ ਆਨੰਦ ਆਇਆ ਭਾਈ, ਫੁੱਲ ਆਨੰਦ।
ਬਹੁਤ ਵਧੀਆ ਏਰੀਆ ਨਾ, ਦੇਖਣ ਨੂੰ ਬਹੁਤ ਸੋਹਣਾ ਆਸ-ਪਾਸ ਵਿਊ।
ਹਾਂਜੀ ਹਾਂ, ਭਰਪੂਰ ਆਨੰਦ ਲਿਆ ਪਿਆ ਜੀ।
ਬਿਲਕੁਲ ਬਿਲਕੁਲ, ਬਰਫੀਲਾ ਏਰੀਆ ਪੂਰਾ।
ਹਾਂਜੀ ਹਾਂ।
ਮੈਂ ਕਹਿੰਦਾ ਆਪਣੇ ਤਾਂ ਉੱਥੇ ਪੂਰੀ ਗਰਮੀ ਪੈ ਰਹੀ ਹੈ ਤੇ ਇੱਥੇ ਪੂਰੀ ਠੰਡ ਦੇਖ ਲਓ।
ਪੂਰੀ। ਹਾਂਜੀ, ਇੱਥੇ ਕੋਟੀਆਂ ਤਾਰਨ ਨੂੰ ਜਾਂ ਕੋਟ ਤਾਰਨ ਨੂੰ ਨਹੀਂ ਜੀ ਕਰਦੇ।
ਹਾਂ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਠੰਡ ਆ ਤੇ ਰੂਮ ਰੂਮ ਬਹੁਤ ਮਹਿੰਗੇ ਮਿਲਦੇ ਆ।
ਕਾਫੀ ਠੰਡੇ। ਹਾਂਜੀ ਹਾਂ। ਹਾਂਜੀ, ਰੂਮ ਦੀ ਤਾਂ ਪ੍ਰਾਈਵੇਟ ਵਾਲੇ ਤਾਂ ਕਰਦੇ ਨੇ ਤਾਂ।
ਹਾਂ ਰੂਮ, ਹਾਂ ਬਿਲਕੁਲ ਬਿਲਕੁਲ, ਗੁਰਦੁਆਰਾ ਸਾਹਿਬ 'ਚ ਫਿਰ ਮਿਲਦੇ ਨਹੀਂ, ਭਰੇ ਹੋਏ, ਬਹੁਤ ਜ਼ਿਆਦਾ ਇਕੱਠ ਹੈ ਨਾ, ਰਸ਼ ਬਹੁਤ ਜ਼ਿਆਦਾ।
ਹਾਂਜੀ ਤੇ ਨਹੀਂ ਤੇ ਹਾਂਜੀ, ਅਸੀਂ ਅੱਜ ਹੋ ਨਹੀਂ ਸਕੇ, ਮੌਸਮ ਖਰਾਬ ਹੋਣ ਕਰਕੇ ਤਾਂ ਹੁਣ ਅੱਜ ਸਹੀ ਚਲੋ।
ਤੇ ਕੱਲ੍ਹ ਨੂੰ ਟਰੈਕ ਸ਼ੁਰੂ ਕਰਨਾ ਤੁਸੀਂ ਫਿਰ? ਹਾਂਜੀ ਹਾਂਜੀ, ਠੀਕ ਹੈ। ਅਸੀਂ ਵੀ ਕੱਲ੍ਹ ਨੂੰ ਹੀ ਕਰਨਾ ਸ਼ੁਰੂ, ਅੱਜ ਇਸ ਕਰਕੇ ਨਹੀਂ ਗਏ, ਵਾਪਸ ਭੇਜਤੇ ਸੀ ਬੰਦੇ।
ਤੇ ਹਾਂਜੀ।
ਤੇ ਬਾਕੀ ਦੇਖ ਲਓ ਜੀ, ਬਹੁਤ ਜ਼ਿਆਦਾ ਮੌਸਮ ਠੰਡਾ ਵਾ। ਬਾਕੀ ਜਿਸੇ ਜਿਹਨੇ ਵੀ ਕਿਸੇ ਨੇ ਆਉਣਾ ਵਾ ਤੇ ਆਪਣਾ ਅਰੇਂਜਮੈਂਟ ਕਰਕੇ ਆਉਣ, ਕਿਉਂ ਜੀ?
ਹਾਂਜੀ ਹਾਂ, ਜ਼ਰੂਰ।
ਹਾਂ ਠੀਕ ਹੈ ਭਾਈ, thank you, okay.
ਸ਼ੁਕਰੀਆ ਭਾਈ ਬਹੁਤ।
ਲਓ ਜੀ, ਭਾਜੀ ਮਿਲੇ ਸੀ ਲੁਧਿਆਣੇ ਤੋਂ ਤੇ ਮਲੇਰਕੋਟਲੇ ਤੋਂ, ਇਹ ਵੀ hemkunt sahib ਦਰਸ਼ਨਾਂ ਵਾਸਤੇ ਆਏ ਨੇ। ਤੇ ਸੰਗਤਾਂ ਬਹੁਤ ਜ਼ਿਆਦਾ ਹਜੇ ਇੱਥੇ ਗੋਬਿੰਦ ਧਾਮ ਰੁਕੀਆਂ ਹੋਈਆਂ ਨੇ, ਜਿਨ੍ਹਾਂ ਨੇ ਕੱਲ੍ਹ ਨੂੰ ਟਰੈਕ ਸ਼ੁਰੂ ਕਰਨਾ। ਲਓ ਵੀ ਆਹ ਘੋੜੇ ਜਾਂਦੇ ਆ ਯਾਤਰੀਆਂ ਨੂੰ ਲੈ ਕੇ, ਜਿਨ੍ਹਾਂ ਤੋਂ ਉੱਪਰ ਨਹੀਂ ਜਾਇਆ ਜਾਂਦਾ। ਵਿਚਾਰੇ ਡੇਲੀ ਦੇਖ ਲਓ ਕਿੰਨੇ ਲੋਕਾਂ ਨੂੰ ਉੱਪਰ ਪਹੁੰਚਾਉਂਦੇ ਆ ਦਰਸ਼ਨਾਂ ਵਾਸਤੇ। ਬਾਕੀ ਇਹ ਸਾਰਿਆਂ ਘੋੜਿਆਂ ਦਾ ਤਬੇਲੇ ਇੱਧਰ ਘੋੜੇ ਰਹਿੰਦੇ ਆ। ਲਾਈਆਂ ਹੁਣੀ ਨਵੀਆਂ ਨਵੀਆਂ ਖੁਰੀਆਂ ਦੇਖ ਲਓ, ਇਹਦੇ ਲਾਈਆਂ। ਲਓ ਵੀ ਦੇਖ ਲਓ, ਘੋੜੇ ਦੇ ਲਾ ਰਹੇ ਆ ਖੁਰੀਆਂ, ਕਿੱਲਾਂ ਜਿਹੀਆਂ ਨਾਲ ਖੁਰੀਆਂ ਲਾਉਣਗੇ ਦੇਖੋ ਘੋੜੇ ਦੇ।
बोलना सही लागे।
ਮੈਂ ਇੱਕ ਕੈਲ ਖਰਾਬ ਹੋ ਗਈ ਸੀ, ਦੁਬਾਰਾ ਲਾਉਣ ਲੱਗੇ।
ये कौन से आया ला पैर पकड़ने तो डमरू यार लाया खुरियां। ए भाई
ਜਿਹੜੇ ਕਿੱਲਾਂ ਜਿਹੀਆਂ ਬਾਹਰ ਨਿਕਲ ਜਾਂਦੇ, ਅੰਦਰ ਨੂੰ ਮੋੜ ਦਿੰਦੇ ਆ।
माल नहीं पिलाया हैं? माल पिलाना बेकार है यार। आज आज देखना मैं वो खतर आधा घंटे
ਇਹਦੇ ਪਹਿਲਾਂ ਲਾ ਤੀਆਂ, ਇਹਦੇ ਲਗਾ ਰਹੇ ਆ ਹੁਣ। ਇਹ ਆ ਗਈ ਮੈਗੀ, ਹੁਣ ਆਪਾਂ ਮੈਗੀ ਖਾਣੇ, ਵੈਸੇ ਤਾਂ ਜਾਵਾਂ ਬਾਅਦ ਜਾਵਾਂਗੇ ਰੂਮ ਦੇ ਵਿੱਚ। ਲਓ ਵੀ ਸ਼ਿਲਾਜੀਤ ਆ ਗਈ ਆ, ਹਿੰਗ ਹਿੰਗ ਤੇ ਕੇਸਰ ਦੇਖ ਲਓ ਤੁਸੀਂ ਇੱਧਰ। ਦਿਖਾਈ ਇੱਧਰ ਕੇਸਰ ਕਰੀ ਕਰੀ। ਇਹ ਆਪਣਾ ਸੌ ਸੌ ਗ੍ਰਾਮ, ਇੱਕ ਗ੍ਰਾਮ ਕਿੰਨੇ ਦਾ? ਤੀਹ ਰੁਪਏ ਦਾ ਇੱਕ ਗ੍ਰਾਮ ਆ। ਦੇਖ ਲਓ ਜੀ ਕੇਸਰ, ਪਿਓਰ ਕੇਸਰ ਆ। ਇਹ ਲਓ ਕੇਸਰ ਪਿਓਰ ਆ, ਇਹ ਪਿਓਰ ਕੇਸਰ ਕਹਿੰਦੇ ਆ ਬਈ, ਬਾਕੀ ਪੱਕਾ ਪਤਾ ਨਹੀਂ। ਆ ਹੈਗੀ ਸ਼ਿਲਾਜੀਤ ਤੇ ਆ ਹੈਗੀ ਆ ਹਿੰਗ। ਦੇਖ ਲਓ ਆ ਦੋ ਸੌ ਰੁਪਏ ਦਾ,
दो सौ पचास,
ਦੋ ਸੌ ਪਚਾਸ ਦਾ ਪੈਕਟ,
डेढ़ सौ ग्राम, सौ ग्राम
ਸ਼ਿਲਾਜੀਤ। ਤੇ ਆ ਡੇਢ ਸੌ ਦਾ ਸੌ ਗ੍ਰਾਮ ਹਿੰਗ, ਤੇ ਤੀਹ ਰੁਪਏ ਦਾ ਪੈਕਟ ਆ ਕੇਸਰ। ਘੁੰਮ ਫਿਰ ਕੇ ਆ ਗਏ ਆਪਾਂ ਸ਼- ਗੁਰਦੁਆਰਾ ਸ਼੍ਰੀ hemkunt sahib Gobind Dham. ਤੇ ਰਸ਼ ਦੇਖੋ ਕਿੰਨਾ, ਸੰਗਤਾਂ ਬਹੁਤ ਜ਼ਿਆਦਾ ਆਈਆਂ ਹੋਈਆਂ ਨੇ। ਦੋਸਤੋ, ਪਹੁੰਚ ਗਿਆ ਹੁਣ ਆਪਾਂ ਆਪਣੇ ਰੂਮ ਵਿੱਚ ghangriya village ਘੁੰਮ ਕੇ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਆਪਾਂ ਅਗਲੇ ਵਲੋਗ 'ਚ।